ਆਹ ਜਿਹੜੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਲਹਿਰਾਗਾਗਾ ਹਲਕੇ ਦੇ ਅਧੀਨ ਪੈਂਦੇ ਪਿੰਡ ਭੂਟਾਲ ਖ਼ੁਰਦ ਵਿਖੇ ਖਰੀਦ ਕੇਂਦਰ ਅਧੀਨ ਕਿਸਾਨਾਂ ਤੇ ਮਜ਼ਦੂਰਾਂ ਨੂੰ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਸਹੂਲਤਾਂ ਦੀ ਮੂੰਹ ਬੋਲਦੀ ਤਸਵੀਰ ਹੈ, ਜਿੱਥੇ ਆਜ਼ਾਦੀ ਦੇ ਕਈ ਦਹਾਕੇ ਬੀਤਣ ਦੇ ਬਾਵਜੂਦ ਵੀ ਅਜੇ ਤੱਕ ਖਰੀਦ ਕੇਂਦਰਾਂ ਵਿੱਚ ਕਿਸਾਨਾਂ ਲਈ ਮੁੱਢਲੀਆਂ ਸਹੂਲਤਾਂ ਵੀ ਪ੍ਰਦਾਨ ਨਹੀਂ ਕੀਤੀਆਂ ਗਈਆਂ। ਇਹ ਜਿਹੜੇ ਪਖਾਨੇ ਬਣਾਏ ਗਏ ਨੇ, ਇਹ ਬੰਦ ਪਏ ਨੇ। ਦੂਜਾ, ਇਹ ਸੜਕ ਦੇ ਬਿਲਕੁਲ, ਮੁੱਖ ਸੜਕ ਤੇ ਬਿਲਕੁਲ ਨਜ਼ਦੀਕ ਬਣਾਏ ਗਏ ਨੇ ਅਤੇ ਮਜ਼ਦੂਰਾਂ ਦੇ ਨਹਾਉਣ ਲਈ ਜਾਂ ਕੋਈ ਹੋਰ ਤਰ੍ਹਾਂ ਕੋਈ ਪ੍ਰਬੰਧ ਨਹੀਂ। ਇਸ ਮੰਡੀ ਅਧੀਨ ਕੁਝ ਔਰਤਾਂ ਵੀ ਕੰਮ ਕਰਦੀਆਂ ਨੇ, ਜਿਨ੍ਹਾਂ ਲਈ ਕੋਈ ਵੱਖਰਾ ਪ੍ਰਬੰਧ ਨਹੀਂ ਕੀਤਾ ਗਿਆ। ਰੱਬ ਨਾ ਕਰੇ ਕੋਈ ਵੀ ਹਾਦਸਾ ਵਾਪਰਦਾ ਹੈ ਤਾਂ ਆਖਰ ਇਸ ਦੀ ਜ਼ਿੰਮੇਵਾਰੀ ਕੌਣ ਤੈਅ ਕਰੇਗਾ? ਕਿਉਂਕਿ ਮਜ਼ਦੂਰ ਮੁੱਖ ਸੜਕ ਦੇ ਉੱਤੇ ਨਹਾਉਣ ਲਈ ਮਜਬੂਰ ਨੇ, ਜਿਨ੍ਹਾਂ ਲਈ ਠੇਕੇਦਾਰ ਜਾਂ ਮਾਰਕੀਟ ਕਮੇਟੀ ਜਾਂ ਸਰਕਾਰ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਜਦੋਂ ਇਸ ਵਿਸ਼ੇ ਤੇ ਕੋਈ ਗੱਲਬਾਤ ਹੁੰਦੀ ਹੈ ਤਾਂ ਇੱਕੋ ਹੀ ਜਵਾਬ ਮਿਲਦਾ ਹੁੰਦਾ ਹੈ ਕਿ ਜੀ ਕਾਰਵਾਈ ਕਰਾਂਗੇ, ਜਾਂਚ ਕਰਾਂਗੇ। ਨਾ ਕਾਰਵਾਈ ਹੁੰਦੀ ਹੈ ਤੇ ਨਾ ਹੀ ਜਾਂਚ ਹੁੰਦੀ ਹੈ, ਤੇ ਜਿਹੜੇ ਇਹਨਾਂ ਘਪਲਿਆਂ ਲਈ ਪੈਸਾ ਹੁੰਦਾ ਹੈ, ਉਹ ਵੰਡ ਜਾਂਦਾ ਹੈ, ਉਹ ਠੇਕੇਦਾਰਾਂ ਦੀ ਜੇਬ 'ਚ ਚਲਿਆ ਜਾਂਦਾ ਹੈ। ਦੇਖਣਾ ਹੋਵੇਗਾ ਕਿ ਇਹ ਸਹੂਲਤਾਂ ਦੇ ਨਾਂ ਤੇ ਕੀਤੇ ਜਾਂਦੇ ਫਰਾਡ ਆਖਰ ਕਦੋਂ ਬੰਦ ਹੋਣਗੇ ਤੇ ਕਦੋਂ ਇਹਨਾਂ ਅੰਨਦਾਤੇ ਨੂੰ ਜਾਂ ਕਿਰਤੀ ਮਜ਼ਦੂਰਾਂ ਨੂੰ ਸਹੂਲਤਾਂ ਪ੍ਰਦਾਨ ਹੋਣਗੀਆਂ, ਜਾਂ ਫਿਰ ਇਸੇ ਤਰ੍ਹਾਂ ਹੀ ਇਹ ਲਾਰੇ ਜਾਰੀ ਰਹਿਣਗੇ ਤੇ ਇਹ ਤਰਾਸਦੀ ਹੈ ਜਿਹੜੀ ਕਿਰਤੀ ਲੋਕਾਂ ਦੀ ਬਣੀ ਰਹੇਗੀ। ਦੇਖਦੇ ਹਾਂ ਕਿ ਸਰਕਾਰ ਜਾਂ ਆਲਾ ਅਧਿਕਾਰੀ ਇਸ ਤੇ ਕੀ ਕਾਰਵਾਈ ਕਰਦੇ ਨੇ।